ਹਾਂਜੀ, ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਹੈ ਜੀ ਤੁਹਾਡਾ ਮੇਰੇ YouTube channel ਦੇ ਉੱਤੇ। ਬਹੁਤ ਸੋਹਣੇ ਸੋਹਣੇ ਸੂਟ ਆਪਣੇ ਕੋਲ ਰੈਡੀ ਹੋ ਕੇ ਆ ਗਏ ਅੱਜ। ਗਰਮ ਸੂਟ ਨੇ, ਜਿਹਦੇ ਵਿੱਚ ਤੁਹਾਨੂੰ ਆਪਾਂ ਥੋੜ੍ਹੇ ਜਿਹੇ ਸੂਟ ਵੈਲਵਟ ਦੇ ਵੀ ਦੇ ਦੂੰਗਾ ਤੇ ਬਹੁਤ ਸਾਰੇ ਸੂਟ ਜਿਹੜੇ ਜੇ ਪਸ਼ਮੀਨਾ ਦੇ ਉੱਤੇ ਰੈਡੀ ਹੋ ਕੇ ਆਏ ਆ। ਸੋਹਣੇ ਸੋਹਣੇ ਪ੍ਰਿੰਟ ਵੀ ਆਏ ਆ ਤੇ ਇਹਦੇ ਵਿੱਚ ਐਮਬ੍ਰੋਇਡਰੀ ਵਰਕ ਵੀ ਆਏ ਆ, ਥ੍ਰੈਡ ਦੇ ਵਰਕ ਆਏ ਬਹੁਤ ਸੋਹਣੇ ਸੋਹਣੇ। ਸਟਾਲ ਨਾਲ ਵੀ ਮਿਲ ਜਾਣਗੇ, ਬਿਨਾਂ ਸਟਾਲ ਤੋਂ ਵੀ ਮਿਲ ਜਾਣਗੇ। ਸਾਰੇ ਸੂਟ ਗਰਮ ਨੇ, ਬਹੁਤ ਜ਼ਿਆਦਾ ਸੋਹਣੇ ਪਸ਼ਮੀਨਾ ਦੇ ਸੂਟ ਨੇ ਤੇ ਜਲਦੀ ਜਲਦੀ ਬੁੱਕ ਕਰਿਓ। ਤੇ ਬਾਕੀ ਹੋਰ ਸਟਾਕ ਜਿਹੜਾ ਆ, ਉਹ ਵੀ ਬਹੁਤ ਸੋਹਣਾ ਸੋਹਣਾ ਆਇਆ। ਸਾਰੇ ਦੀ ਵੀਡੀਓ ਹੁਣ ਆਪਾਂ ਡੇ ਬਾਈ ਡੇ ਪੋਸਟ ਕਰਾਂਗੇ। ਤੇ ਇਹ ਸੂਟ ਤੁਸੀਂ ਜਲਦੀ ਜਲਦੀ ਬੁੱਕ ਕਰਨੇ ਆ, ਸਟਾਕ ਲਿਮਟਿਡ ਜੇ ਤੇ ਰਿਪੀਟ ਪਤਾ ਨਹੀਂ ਕਦੋਂ ਹੋਣਾ ਕਦੋਂ ਨਹੀਂ, ਤੁਹਾਨੂੰ ਪਤਾ ਹੀ ਆ, ਰਿਪੀਟ ਬਹੁਤ ਮੁਸ਼ਕਲ ਹੁੰਦਾ ਸਟਾਕ। ਤੇ ਜਲਦੀ ਜਲਦੀ ਬੁੱਕ ਕਰਿਓ। ਤੇ ਸਾਰਿਆਂ ਦੇ ਪਾਰਸਲ ਭੈਣਾਂ ਦੇ ਜਿਨ੍ਹਾਂ ਦੇ ਲੱਗ ਚੁੱਕੇ ਆ, ਉਹਨਾਂ ਨੂੰ ਜਲਦੀ ਜਲਦੀ ਮਿਲ ਜਾਣਗੇ। ਜਿਨ੍ਹਾਂ ਦੇ ਲੱਗਣ ਵਾਲੇ ਆ, ਉਹਨਾਂ ਦੇ ਆਪਾਂ ਅੱਜ ਲਾ ਦੇਣੇ ਆ ਸਾਰਿਆਂ ਦੇ, ਕਿਉਂਕਿ ਫਰਾਈਡੇ ਤੋਂ ਲੈ ਕੇ ਸੈਚਰਡੇ ਸੰਡੇ 3 ਦਿਨ ਪਾਰਸਲ ਜਿਹੜੇ ਉਹ ਬੁੱਕ ਨਹੀਂ ਹੋਏ। ਸੋ ਅੱਜ ਮੰਡੇ ਨੂੰ ਪਾਰਸਲ ਸਾਰਿਆਂ ਦੇ ਬੁੱਕ ਹੋ ਜਾਣੇ ਆ ਤੇ ਮੰਡੇ ਵਾਲੇ ਜਿਹੜੇ ਇਹ ਕੱਲ੍ਹ ਟਿਊਜ਼ਡੇ ਨੂੰ ਬੁੱਕ ਹੋ ਜਾਣੇ ਆ। ਸਭ ਨੂੰ ਪਾਰਸਲ ਰਿਸੀਵ ਹੋਣਗੇ ਤੇ ਜਲਦੀ ਜਲਦੀ ਤੁਹਾਡੇ ਤੱਕ ਪਹੁੰਚਣਗੇ ਜੀ। ਤੇ ਬਾਕੀ ਆਪਣਾ ਰਿਵਿਊ ਫੀਡਬੈਕ ਜ਼ਰੂਰ ਦਿਆ ਕਰੋ। ਇੰਸਟਾਗ੍ਰਾਮ ਤੇ ਮੈਂ ਨਾਲ ਹੀ ਕਲਾਇੰਟ ਡਾਇਰੀ ਦੇ ਵਿੱਚ ਪੋਸਟ ਕਰ ਦਿੰਦਾ ਹੁੰਦਾ ਜਿਹੜਾ ਜਿਹੜਾ ਵੀ ਤੁਸੀਂ ਮੈਨੂੰ ਫੀਡਬੈਕ ਰਿਵਿਊ ਦਿੰਦੇ ਜੇ। ਤੇ ਬਾਕੀ ਆਜੋ ਕਰਦੇ ਹਾਂ ਵੀਡੀਓ ਸ਼ੁਰੂ, ਦਿਖਾਉਣਾ ਤੁਹਾਨੂੰ ਮੈਂ ਸੋਹਣੇ ਸੋਹਣੇ ਸੂਟ। ਤੇ ਰੇਟ ਜਿਹੜੇ ਜੇ ਮੈਂ ਨਾਲ ਵੀਡੀਓ ਦੇ ਉੱਪਰ ਦੇ ਦੇਣ ਲੱਗਾ, ਕੈਸ਼ ਔਨ ਡਿਲੀਵਰੀ ਜਿਹੜੀ ਨਹੀਂ ਜੇ ਹੈਗੀ, ਤੁਹਾਨੂੰ ਸਾਰਿਆਂ ਨੂੰ ਪਤਾ ਆਪਾਂ ਕੈਸ਼ ਔਨ ਡਿਲੀਵਰੀ 'ਚ ਕੰਮ ਨਹੀਂ ਕਰਦੇ। ਆਜੋ ਮਿਲਦੇ ਹਾਂ ਸੋਹਣੇ ਜਿਹੇ ਸੂਟਾਂ ਦੇ ਨਾਲ, ਕਰਦੇ ਹਾਂ ਵੀਡੀਓ ਸ਼ੁਰੂ। ਤੇ ਲਓ ਜੀ, ਵੀਡੀਓ ਕਰਦੇ ਹਾਂ ਸ਼ੁਰੂ। ਪਹਿਲਾ ਸੂਟ ਤੁਹਾਨੂੰ ਮੈਂ ਦਿਖਾਉਣਾ, ਜਿਹਦੇ ਵਿੱਚ ਮਿਲਣਾ ਜੇ ਕੋਟਰਾਈਜ਼ ਦੀ ਬਾਟਮ ਦੇ ਨਾਲ, ਬਹੁਤ ਸੋਹਣਾ ਕੋਟਰਾਈਜ਼ ਦਾ ਫੈਬਰਿਕ। ਤੇ ਜਿੱਦਾਂ ਤੁਸੀਂ ਪਹਿਲਾਂ ਵੀ ਇਹਨਾਂ ਸੂਟਾਂ ਨੂੰ ਬੜਾ ਪਿਆਰ ਦਿੱਤਾ ਹੈਗਾ, ਸਾਰਾ ਸਟਾਕ ਸਾਡੇ ਕੋਲ ਖਤਮ ਹੀ ਆ ਤਕਰੀਬਨ। ਹੁਣ ਵੀ ਤਿੰਨ ਚਾਰ ਸੂਟ ਹੀ ਆ ਜਿਹੜੇ ਮੈਂ ਤੁਹਾਨੂੰ ਇਸ ਵੀਡੀਓ 'ਚ ਦਿਖਾਉਣੇ ਆ। ਇਸ ਤੋਂ ਬਾਅਦ ਇਸੇ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਮੈਚਿੰਗ ਦੇਣੀ ਆ ਬਹੁਤ ਸੋਹਣੀ ਸੋਹਣੀ ਗਰਮ ਸੂਟਾਂ ਦੀ। ਉਸ ਤੋਂ ਬਾਅਦ ਕਢਾਈਆਂ ਵਾਲੇ ਸੂਟ ਆਉਣੇ ਜੇ ਸਟਾਲ ਨਾਲ, ਬਿਨਾਂ ਸਟਾਲ ਤੋਂ, ਸਾਰੇ ਵੀਡੀਓ ਦੇ ਵਿੱਚ ਮਿਲਣੇ ਜੇ, ਜੁੜੇ ਰਹੋ ਵੀਡੀਓ ਦੇ ਨਾਲ। ਤੇ ਇਹ ਸੂਟ ਤੁਸੀਂ ਬੁੱਕ ਕਰ ਸਕਦੇ ਜੇ 450 ਰੁਪਈਆਂ ਦੇ ਵਿੱਚ, ਸ਼ਿਪਿੰਗ ਫ੍ਰੀ ਦੇ ਨਾਲ ਜੇ। ਸਿੰਗਲ ਸੂਟ 450 ਦਾ, ਦੋ ਸੂਟ 800 ਰੁਪਈਏ ਦੇ ਵਿੱਚ। ਤੇ ਇਹਦੇ ਵਿੱਚ ਕਲਰ ਤੁਹਾਨੂੰ ਮੈਂ ਦਿਖਾ ਦਿੰਦਾ, ਕਲਰ ਚੈੱਕ ਕਰ ਲਓ। ਆ ਲਓ ਜੀ, ਇੱਕ ਆਹ ਕਲਰ ਜੇ ਇਹਦੇ ਵਿੱਚ, ਜਿਹਦੇ ਵਿੱਚ ਆਉਣੀ ਜੇ ਮਰੂਨ ਕਲਰ ਦੀ ਬਾਟਮ। ਰੇਟ ਆਉਣਾ ਜੇ ਸਿਰਫ ਇਹਦਾ ਵੀ ਸੇਮ ਉਹੀ 450 ਰੁਪਈਏ ਸਿੰਗਲ ਸੂਟ ਦਾ। ਦੋ ਸੂਟ ਬੁੱਕ ਕਰਦੇ ਜੇ ਤੇ ਤੁਹਾਨੂੰ ਇਹ ਮਿਲਣੇ ਜੇ ਸਿਰਫ ਤੇ ਸਿਰਫ 800 ਰੁਪਈਏ ਦੇ ਵਿੱਚ। ਤੇ ਇੱਕ ਆਹ ਪ੍ਰਿੰਟ ਜੇ ਇਹਦੇ ਵਿੱਚ, ਇਹ ਆਪਣੇ ਕੋਲ ਫਿਲਹਾਲ ਇਹੀ ਪ੍ਰਿੰਟ ਰਹਿ ਗਏ ਨੇ। ਇਸ ਤੋਂ ਬਾਅਦ ਆਪਣੇ ਕੋਲ ਪ੍ਰਿੰਟ ਜਿਹੜੇ ਆ ਉਹ ਇੱਕ ਦੋ ਆਲ ਓਵਰ ਆਉਣਗੇ, ਫਿਰ ਉਸ ਤੋਂ ਬਾਅਦ ਜਿਹੜੇ ਆਉਣਗੇ ਗਰਮ ਸੂਟਾਂ ਦੇ ਨਾਲ ਮੈਚਿੰਗ ਪਸ਼ਮੀਨਾ ਦੀਆਂ ਬਾਟਮਾਂ, ਉਹ ਵੀ ਤੁਹਾਨੂੰ ਮੈਂ ਚੈੱਕ ਕਰਾਉਣਾ। ਤੇ ਲਓ ਜੀ, ਆਹ ਵੀ ਚੈੱਕ ਕਰਿਓ, ਵੈਲਵਟ ਦੇ ਉੱਤੇ ਪ੍ਰਿੰਟ ਜੇ, ਬਹੁਤ ਸੋਹਣਾ ਡਿਜੀਟਲ ਪ੍ਰਿੰਟ, ਕੁਆਲਿਟੀ ਬਹੁਤ ਟੌਪ ਦੀ ਜੇ, A class fabric ਤੇ ਕੁਆਲਿਟੀ ਬਹੁਤ ਟੌਪ ਦੀ। ਸ਼ਿਪਿੰਗ ਫ੍ਰੀ ਦੇ ਨਾਲ ਜੇ, ਆਲ ਓਵਰ ਸੂਟ ਜੇ 450 ਰੁਪਈਆਂ ਦਾ, ਸ਼ਿਪਿੰਗ ਫ੍ਰੀ। ਸਿੰਗਲ ਸੂਟ ਵੀ ਤੁਸੀਂ ਬੁੱਕ ਕਰ ਸਕਦੇ ਜੇ 400 ਤੇ 50 ਰੁਪਈਆਂ ਦੇ ਵਿੱਚ। ਤੇ ਇਹਦੇ ਵਿੱਚ ਸੈਕਿੰਡ ਕਲਰ ਆ ਜਾਣਾ ਜੇ ਆਪਣੇ ਕੋਲ ਬਹੁਤ ਸੋਹਣਾ, ਇਹ ਵੀ ਤੁਸੀਂ ਲੈ ਸਕਦੇ ਜੇ, ਛੋਟਾ ਛੋਟਾ ਪ੍ਰਿੰਟ, ਤੇ ਇਹ ਵੀ ਤੁਸੀਂ ਬੁੱਕ ਕਰ ਸਕਦੇ ਜੇ 450 ਰੁਪਈਆਂ ਦੇ ਵਿੱਚ, ਆਲ ਓਵਰ ਸੂਟ ਜੇ, ਵੈਲਵਟ ਦਾ ਫੈਬਰਿਕ ਜੇ। ਤੇ ਆਜੋ ਹੁਣ ਤੁਹਾਨੂੰ ਮੈਂ ਦਿਖਾਉਣਾ ਆ ਇਹਦੇ ਵਿੱਚ ਗਰਮ ਸੂਟ ਜਿਹੜੇ ਆਏ ਆਪਣੇ ਕੋਲ, ਡਿਜੀਟਲ ਸ਼ਰਟਾਂ ਤੇ ਪਸ਼ਮੀਨੇ ਦੀਆਂ ਬਾਟਮਾਂ ਦੇ ਨਾਲ।
ਤੇ ਕਰਿਓ ਚੈੱਕ ਪਹਿਲਾ ਸੂਟ, ਡਿਜੀਟਲ ਪ੍ਰਿੰਟ ਪਿਆਰਾ ਜਿਹਾ, ਬਹੁਤ ਸੋਹਣਾ, ਫਰੋਜੀ ਕਲਰ ਦੀ ਬਾਟਮ ਜੇ ਨਾਲ ਇਹਦੇ। ਇਹਦਾ ਵੀ ਰੇਟ ਤੁਹਾਨੂੰ ਮਿਲ ਜਾਣਾ ਜੇ 545 ਰੁਪਏ ਸਿੰਗਲ ਦਾ। ਦੋ ਸੂਟ ਬੁੱਕ ਕਰਦੇ ਜੇ 1000 ਰੁਪਏ ਦੇ ਜੇ, ਸ਼ਿਪਿੰਗ ਫ੍ਰੀ ਦੇ ਨਾਲ ਜੇ। ਸਿੰਗਲ ਸੂਟ 545, ਦੋ ਬੁੱਕ ਕਰ ਲਿਓ ਤੇ 1000 ਦੇ ਜੇ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਕਲਰ ਚਾਰਟ ਇਹਨਾਂ ਦੇ ਚੈੱਕ ਕਰੀ ਜਾਇਓ। ਬਾਟਮ ਆਉਣੀਆਂ ਜੇ ਪਸ਼ਮੀਨੇ ਦੀਆਂ, ਸ਼ਰਟ ਦੀ ਕੱਟ ਆਉਣੀ ਜੇ 170 ਵੱਡੇ ਪਰ ਦੀ ਤੇ ਬਾਟਮ ਜਿਹੜੀ ਜੇ 2.5 ਮੀਟਰ ਦੇ ਕਰੀਬ, ਬਿਨਾਂ ਸਟਾਲ ਤੋਂ ਜੇ, ਬਿਨਾਂ ਦੁਪੱਟੇ ਤੋਂ ਜੇ, ਡਿਜੀਟਲ ਪ੍ਰਿੰਟ ਦੇ ਵਿੱਚ। ਤੇ ਇਹ 'ਚ ਕਲਰ ਚੈੱਕ ਕਰ ਲਿਓ, ਬਹੁਤ ਸੋਹਣਾ ਕਲਰ ਆਉਣਾ ਜੇ, ਬਲੂ ਬੇਸ, ਬਹੁਤ ਪਿਆਰਾ ਫੈਬਰਿਕ ਜੇ, ਬਹੁਤ ਜ਼ਿਆਦਾ ਸੋਹਣਾ ਸੂਟ ਜੇ। ਇਹ ਬਲੈਕ ਨਹੀਂ ਜੇ, ਬਲੂ ਜੇ। ਇਹਦੇ ਨਾਲ ਮਸਟਰਡ ਕਲਰ ਦੀ ਆਉਣੀ ਜੇ ਬਾਟਮ, ਟਵਿਲ ਦੀ ਬਹੁਤ ਸੋਹਣੀ ਬਾਟਮ ਆਉਣੀ ਜੇ ਗਰਮ ਪਸ਼ਮੀਨਾ ਦੀ। ਤੇ ਸ਼ਰਟ ਚੈੱਕ ਕਰ ਲਿਓ, ਪ੍ਰਿੰਟ ਚੈੱਕ ਕਰ ਲਿਓ। ਰੇਟ ਉਹੀ ਸੇਮ 545 ਦਾ ਸਿੰਗਲ ਤੇ ਦੋ ਬੁੱਕ ਕਰਦੇ ਜੇ ਤੇ 1000 ਰੁਪਏ ਦੇ ਵਿੱਚ ਜੇ। ਆਹ ਲਓ ਜੀ, ਆਹ ਬਲੂ ਕਲਰ ਆ, ਤੁਸੀਂ ਕਿਤੇ ਕਨਫਿਊਜ਼ ਨਾ ਹੋ ਜਾਓ ਵੀ ਸ਼ਾਇਦ ਇਹ ਬਲੈਕ ਆ। ਤੇ ਆਹ ਲਓ ਜੀ, ਇੱਕ ਪਿਆਰਾ ਜਿਹਾ ਕਲਰ, ਇਹ ਵੀ ਬੁੱਕ ਕਰ ਸਕਦੇ ਜੇ ਤੁਸੀਂ ਫ੍ਰੀ ਸ਼ਿਪਿੰਗ ਦੇ ਵਿੱਚ। ਪ੍ਰਿੰਟ ਚੈੱਕ ਕਰੋ ਜੀ ਪਹਿਲਾਂ ਤਾਂ, ਬਹੁਤ ਸੋਹਣਾ ਪ੍ਰਿੰਟ ਜੇ, ਗਰਮ ਸੂਟ ਹੈ ਪਸ਼ਮੀਨਾ ਦਾ ਤੇ ਨਾਲ ਇਹਦੇ ਗਰਮ ਹੀ ਬਾਟਮ ਲੱਗੀ ਜੇ। ਇਹ ਵੀ ਬੁੱਕ ਕਰ ਲਿਓ ਫ੍ਰੀ ਸ਼ਿਪਿੰਗ ਦੇ ਵਿੱਚ। ਤੇ ਆਹ ਲਓ ਜੀ, ਇੱਕ ਹੋਰ ਪਿਆਰਾ ਜਿਹਾ ਕਲਰ ਆ ਗਿਆ ਜੇ, ਬਹੁਤ ਸੋਹਣਾ ਵਾਈਨ ਦੇ ਨਾਲ ਕੰਟਰਾਸਟ ਮੈਚਿੰਗ ਬਾਟਮ, ਬਹੁਤ ਪਿਆਰੀ ਮੋਰ ਪੰਖੀਆ ਕਲਰ ਦੀ। ਸ਼ਿਪਿੰਗ ਫ੍ਰੀ, ਰੇਟ 545 ਸਿੰਗਲ ਦਾ, ਦੋ ਬੁੱਕ ਕਰ ਲਿਓ 1000 ਰੁਪਏ ਦੇ ਵਿੱਚ। ਬੁਕਿੰਗ ਜਿਹੜੀ ਜੇ ਉਹ ਅਵੇਲੇਬਲ ਆ, ਕੈਸ਼ ਔਨ ਡਿਲੀਵਰੀ ਨਹੀਂ ਜੇ ਹੈਗੀ। ਬਹੁਤ ਸਾਰੇ ਭੈਣਾਂ ਦੇ ਮੈਸੇਜ ਸਾਨੂੰ ਕੈਸ਼ ਔਨ ਡਿਲੀਵਰੀ ਦੇ ਹੀ ਆਉਂਦੇ ਆ, ਸੋ ਕੈਸ਼ ਔਨ ਡਿਲੀਵਰੀ ਜਿਹੜੀ ਜੇ ਨਹੀਂ ਹੈਗੀ। ਇਹ ਬਿਨਾਂ ਸਟਾਲ ਤੋਂ ਸਟੱਫ ਜੇ ਸਾਰਾ, ਬਿਨਾਂ ਦੁਪੱਟਿਆਂ ਤੋਂ। ਵੀਡੀਓ 'ਚ ਜੁੜੇ ਰਹੋ, ਤੁਹਾਨੂੰ ਆਪਾਂ ਅੱਗੇ ਦੁਪੱਟਿਆਂ ਵਾਲੇ, ਸਟਾਲ ਵਾਲੇ ਵੀ ਸੂਟ ਦੇਣੇ ਆ, ਬਿਨਾਂ ਸਟਾਲ ਤੋਂ ਵੀ ਦੇਣੇ ਆ ਤੇ ਬ੍ਰਾਂਡ ਦੇ ਸੂਟ ਆਉਣੇ ਜੇ ਵਿੱਚ Ramtex ਦੇ ਪਸ਼ਮੀਨਾ ਦੇ, ਉਹ ਵੀ ਤੁਹਾਨੂੰ ਦਊਂਗਾ ਮੈਂ ਅੱਗੇ। ਵੀਡੀਓ ਦੇ ਵਿੱਚ ਜੁੜੇ ਰਹੋ ਬਸ ਸਾਡੇ ਨਾਲ। ਤੇ ਆਹ ਸੂਟ ਜੇ ਇਹਦਾ ਲਾਸਟ ਸਾਡੇ ਕੋਲ ਗਰਮ ਸੂਟਾਂ ਦੇ ਇਹਨਾਂ ਪ੍ਰਿੰਟ ਦੇ ਵਿੱਚ। ਤੇ ਅੱਗੇ ਤੁਹਾਨੂੰ ਹੁਣ ਮੈਂ ਕਢਾਈਆਂ ਵਾਲੇ ਸੂਟ ਦਿਖਾਉਣਾ ਆ, ਪਿਆਰੇ ਪਿਆਰੇ ਜੇ, ਚੈੱਕ ਜ਼ਰੂਰ ਕਰਿਓ ਸਟਾਲ ਨਾਲ ਤੇ ਬਿਨਾਂ ਸਟਾਲ ਨਾਲ। ਇੱਥੋਂ ਤੱਕ ਜਿਹੜਾ ਜੇ ਰੇਟ 545 ਰੁਪਏ ਸਿੰਗਲ ਦਾ, ਦੋ ਮਿਲਦੇ ਜੇ ਤੁਹਾਨੂੰ 1000 ਦੇ। ਤੇ ਲਓ ਜੀ, ਕਰਿਓ ਸੂਟ ਚੈੱਕ। ਕਲਰ ਆ ਗਿਆ ਜੇ ਇਹਦਾ ਸੂਟ ਦਾ ਮਜੈਂਟਾ ਕਲਰ ਜੇ ਤੇ ਬਹੁਤ ਸੋਹਣਾ ਘੇਰੇ ਤੇ ਵਰਕ ਜੇ ਇਹਦੇ ਸਾਰੇ ਸੂਟ ਤੇ। ਬੂਟੀਆਂ ਛੋਟੀਆਂ ਛੋਟੀਆਂ ਮਿਲ ਜਾਣਗੀਆਂ, ਬਿਨਾਂ ਸਟਾਲ ਤੋਂ ਇਹ ਸੂਟ ਜੇ। ਰੇਟ ਹੈਗਾ ਜੇ ਇਹਦਾ 590 ਰੁਪਏ ਸਿਰਫ। ਗਰਮ ਸੂਟ ਜੇ, ਬਹੁਤ ਸੋਹਣਾ ਸਟੱਫ ਜੇ ਤੇ ਬਿਨਾਂ ਤੋਂ ਦੇ ਸਟਾਲ ਤੋਂ ਰੇਟ ਆਉਣਾ ਜੇ 590 ਰੁਪਏ। ਦੋ ਸੂਟ ਲੈਂਦੇ ਜੇ ਤੇ ਤੁਹਾਨੂੰ ਪੈ ਜਾਣੇ 1100 ਰੁਪਏ ਦੇ ਵਿੱਚ। 550 ਦਾ ਦੋਵਾਂ ਦੇ ਪਿੱਛੇ ਤੁਹਾਨੂੰ 50-50 ਰੁਪਈਆਂ ਦਾ ਫਰਕ ਪੈ ਜਾਣਾ ਜੇ ਸੂਟ ਦਾ। ਇਹ ਤੁਹਾਨੂੰ ਸ਼ਿਪਿੰਗ ਫ੍ਰੀ ਦੇ ਵਿੱਚ ਮਿਲਣਾ ਜੇ। ਦੋ ਸੂਟ ਬੁੱਕ ਕਰ ਲਿਓ 1100 ਦੇ ਵਿੱਚ। ਸਿੰਗਲ ਬੁੱਕ ਕਰਦੇ ਜੇ 590 ਰੁਪਈਆਂ ਦਾ ਜੇ। ਕਲਰ ਤੁਹਾਨੂੰ ਮੈਂ ਇਹਦੇ ਵਿੱਚ ਵਿਖਾ ਦਿੰਦਾ ਆ, ਕਲਰ ਚੈੱਕ ਕਰ ਲਿਓ। ਇਹਦੇ ਵਿੱਚ ਇੱਕ ਕਲਰ ਮਿਲ ਜਾਣਾ ਤੁਹਾਨੂੰ, ਆਹ ਲਓ ਜੀ, ਗਾਜਰੀ ਸ਼ੇਡ, ਬਹੁਤ ਸੋਹਣੀ ਸ਼ੇਡ ਜੇ, ਬਹੁਤ ਜ਼ਿਆਦਾ ਸੋਹਣਾ ਸੂਟ ਜੇ। ਇਹ ਘੇਰੇ ਤੇ ਵਰਕ ਇਦਾਂ ਸੇਮ ਆ ਜਾਣਾ ਇਹਦੇ ਤੇ। ਤੇ ਇਸ ਤੋਂ ਬਾਅਦ ਇਹਦੇ ਵਿੱਚ ਆ ਜਾਣੀ ਜੇ ਪਿੰਕ ਸ਼ੇਡ, ਆਹ ਲਓ, ਪਿੰਕ ਚੈੱਕ ਕਰ ਲਓ। ਇੱਕ ਇਹਦੇ ਵਿੱਚ ਕਲਰ ਮਿਲ ਜਾਣਾ ਪਿੰਕ। ਤੇ ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ, ਮੈਂ ਤੁਹਾਨੂੰ ਕਲਰ ਕੱਲਾ ਕੱਲਾ ਕਰ ਦੂੰਗਾ, ਤੁਸੀਂ ਵੇਖ ਲਿਓ, ਤੁਸੀਂ ਸਕਰੀਨਸ਼ਾਟ ਲੈ ਲਿਓ, ਉਹ ਕਲਰ ਨੂੰ ਲੈ ਕੇ ਤੁਸੀਂ ਆਪਣਾ ਸੂਟ ਜਿਹੜਾ ਜੇ ਬੁੱਕ ਕਰ ਸਕਦੇ ਜੇ। ਤੇ ਇਹ ਮਜੈਂਟਾ ਕਲਰ ਜਿਹੜਾ ਜੇ, ਇਹ ਤੁਸੀਂ ਲੈ ਸਕਦੇ ਜੇ, ਸਕਰੀਨਸ਼ਾਟ ਲੈ ਲਿਓ। ਇਹ ਕਲਰ ਤੁਹਾਨੂੰ ਲੱਗਣ ਡਿਆ ਗਾਜਰੀ ਜਿਹਾ, ਪਰ ਇਹ ਗਾਜਰੀ ਨਹੀਂਗਾ, ਮਜੈਂਟਾ ਹੈ ਕਲਰ, ਠੀਕ ਆ ਜੀ। ਇਸ ਤੋਂ ਬਾਅਦ ਇਹਦੇ ਵਿੱਚ ਆਉਂਦਾ ਜੇ ਲਾਈਟ ਪਿੰਕ ਕਲਰ, ਆ ਲਓ, ਇਹ ਵੀ ਤੁਸੀਂ ਸਕਰੀਨਸ਼ਾਟ ਲੈ ਲਿਓ ਤੇ ਆਪਣਾ ਆਰਡਰ ਜਿਹੜਾ ਜੇ ਬੁੱਕ ਕਰ ਸਕਦੇ ਜੇ। ਇਹ ਮੈਂ ਸਾਈਡ ਤੇ ਕਰ ਦਿੰਦਾ, ਤੁਹਾਨੂੰ ਮੈਂ ਹੋਰ ਕਲਰ ਦਿਖਾ ਦਿੰਦਾ। ਆ ਲਓ ਜੀ, ਗਾਜਰੀ ਕਲਰ, ਤੇ ਇਹ ਵੀ ਤੁਸੀਂ ਸਕਰੀਨਸ਼ਾਟ ਲੈ ਸਕਦੇ ਜੇ। ਇਸੇ ਦੇ ਵਿੱਚ ਹੀ ਇੱਕ ਹੋਰ ਵਰਕ ਵਾਲਾ ਸੂਟ ਆ, ਆਹ ਵਾਲਾ। ਇਹ 'ਚ ਦੋ ਵਰਕ ਨੇ, ਸੇਮ ਕੱਪੜਾ ਆ, ਸੇਮ ਫੈਬਰਿਕ ਆ ਤੇ ਸੇਮ ਕਲਰ ਆ, ਗਾਜਰੀ ਸ਼ੇਡ। ਤੇ ਹੋਰ ਸੂਟ ਤੁਹਾਨੂੰ ਮੈਂ ਅੱਗੇ ਚੈੱਕ ਕਰਾਉਣਾ ਆ, ਵੇਖਿਓ, ਐਂਡ ਤੱਕ ਜੁੜੇ ਰਹੋ। ਸੂਟ ਤੁਹਾਨੂੰ ਅੱਜ ਬਹੁਤ ਸੋਹਣੇ ਦੇਣੇ ਆ, Ramtex ਦੇ ਬ੍ਰਾਂਡ ਦੇ ਵਿੱਚ ਵੀ ਆਉਣਗੇ ਤੇ ਬਹੁਤ ਸੋਹਣੇ ਸੂਟ ਜਿਹੜੇ ਆ ਹੋਰ ਵੀ ਤੁਹਾਨੂੰ ਮੈਂ ਸਟਾਲ ਤੇ ਬਿਨਾਂ ਸਟਾਲ ਵਾਲੇ ਦੋਵੇਂ ਦਿਖਾਉਣੇ ਅੱਜ। ਵੀਡੀਓ 'ਚ ਜੁੜੇ ਰਹੋ ਸਾਡੇ ਨਾਲ। ਤੇ ਲਓ ਜੀ, ਕਰਿਓ ਚੈੱਕ, ਗਾਜਰੀ ਕਲਰ ਦਾ ਸੂਟ ਜੇ। ਵੀਡੀਓ 'ਚ ਮਾਈਨਰ ਜਿਹਾ ਕਲਰ ਦਾ ਫਰਕ ਜੇ, ਕਲਰ ਹੈਗਾ ਜੇ ਇਹਦਾ ਗਾਜਰੀ ਸੂਟ ਦਾ ਤੇ ਬਹੁਤ ਸੋਹਣਾ ਗਰਮ ਸੂਟ ਜੇ। ਇਹ ਪਹਿਲਾਂ ਵੀ ਆਪਾਂ ਵੀਡੀਓ 'ਚ ਪਾਏ ਸੀਗੇ ਤੇ ਜਿੱਦਾਂ ਆਪਾਂ ਵੀਡੀਓ ਪਾਈ ਸੀ, ਨਾਲ ਹੀ ਇਹ ਸਟਾਕ ਜਿਹੜਾ ਖਤਮ ਹੋ ਗਿਆ ਸੀ। ਤੇ ਨਾਲ ਇਹਦੇ ਸਟਾਲ ਆਉਣਾ ਜੇ ਬਣਿਆ ਬੜਾ ਸੋਹਣਾ, ਸੇਮ ਫੈਬਰਿਕ ਦਾ, ਸੇਮ ਫੈਬਰਿਕ ਦਾ ਰਹਿਣਾ ਜੇ ਇਹਦਾ ਸੂਟ ਪੂਰਾ 5 ਮੀਟਰ ਦੀ ਕੱਟ ਦੇ ਨਾਲ, ਜਿਹਦੇ ਵਿੱਚ ਘੇਰੇ ਤੇ ਵਰਕ ਆਉਣਾ ਜੇ। ਘੇਰੇ ਇਹਦੇ 26-27 ਤੱਕ ਰੈਡੀ ਹੋ ਜਾਂਦੇ ਜੇ। ਸਟਾਲ ਜਿਹੜਾ ਜੇ ਨਾਲ ਬੜਾ ਸੋਹਣਾ ਇਹਦੇ ਬਣਿਆ ਆਉਣਾ। ਰੇਟ ਇਹਦਾ ਆਉਣਾ ਜੇ ਸਿਰਫ 690 ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੁਸੀਂ ਸਿੰਗਲ ਸੂਟ ਵੀ ਬੁੱਕ ਕਰ ਸਕਦੇ ਜੇ ਤੇ ਜੇ ਤੁਸੀਂ ਦੋ ਸੂਟ ਬੁੱਕ ਕਰਦੇ ਜੇ ਸਟਾਲ ਵਾਲੇ, ਤਾਂ ਤੁਹਾਨੂੰ ਇਹ ਦੋ ਸੂਟ ਪੈ ਜਾਣੇ ਆ 1300 ਰੁਪਏ ਦੇ ਵਿੱਚ ਜੀ। ਸਿੰਗਲ ਦੀ ਜਿਹੜੀ ਸ਼ਿਪਿੰਗ ਆ, ਉਹ ਆਉਣੀ ਆ 690 ਰੁਪਏ। ਦੋ ਸੂਟ ਬੁੱਕ ਕਰਦੇ ਜੇ ਤੇ ਤੁਹਾਨੂੰ ਪੈਣੇ ਆ 1300 ਦੇ। ਤੇ ਇਹ ਪਿਆਰਾ ਜਿਹਾ ਸੂਟ ਆ ਗਿਆ ਜੇ ਮਰੂਨ ਕਲਰ ਦੇ ਵਿੱਚ, ਕਲਰ ਥੋੜਾ ਜਿਹਾ ਡਾਰਕ ਜੇ, ਹਾਂ, ਇਦਾਂ ਦੀ ਸ਼ੇਡ ਹੈ ਇਹਦੀ, ਜਿਹਦੇ ਵਿੱਚ ਫਰੋਜੀ ਕਲਰ ਦੇ ਨਾਲ ਬਹੁਤ ਸੋਹਣਾ ਵਰਕ ਹੋਇਆ ਜੇ। ਨਾਲ ਇਹਦੇ ਬੂਟੀਆਂ ਛੋਟੀਆਂ ਛੋਟੀਆਂ, ਸਟਾਲ ਨਾਲ ਸੇਮ ਸੇਮ ਕਲਰ ਦਾ ਸਟਾਲ ਜੇ, ਸੇਮ ਕਲਰ ਦਾ ਸੂਟ ਆ ਤੇ ਗਰਮ ਸੂਟ ਆ ਪਸ਼ਮੀਨੇ ਦਾ। ਰੇਟ ਇਹਦਾ ਵੀ ਸੇਮ ਆਉਣਾ ਜੇ 690 ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਆ ਵੀ ਕਰਿਓ ਚੈੱਕ, ਇਹ ਵੀ ਸੇਮ ਓਰੀਜਨਲ ਵੀਡੀਓ ਵਾਲਾ ਕਲਰ ਤੁਹਾਨੂੰ ਮਿਲ ਜਾਣਾ ਆ। ਤੇ ਇਹ ਵੀ ਤੁਹਾਨੂੰ ਪੂਰਾ ਸੂਟ ਮੈਂ ਖੋਲ ਕੇ ਵੈਸੇ ਦਿਖਾ ਦਿੰਦਾ। ਤੇ ਇਹ ਸੋਹਣਾ ਜਿਹਾ ਸੂਟ ਤੁਸੀਂ ਬੁੱਕ ਕਰ ਸਕਦੇ ਜੇ, ਗਰਮ ਕਢਾਈ ਦੇ ਨਾਲ, ਬਹੁਤ ਸੋਹਣੀ ਕਢਾਈ ਦਾ ਵਰਕ ਜੇ, ਬਹੁਤ ਜ਼ਿਆਦਾ ਸੋਹਣਾ ਸੂਟ ਜੇ, ਪਸ਼ਮੀਨਾ ਦੇ ਉੱਤੇ ਗਰਮ ਸੂਟ ਜੇ। ਤੇ ਇਹ ਤੁਸੀਂ ਲੈ ਸਕਦੇ ਜੇ, ਬਹੁਤ ਸੋਹਣਾ ਸੂਟ ਸੇਮ ਓਰੀਜਨਲ ਕਲਰ ਨਾਲ ਦਾ। ਰੇਟ ਆਉਣਾ ਜੇ ਇਹਦਾ ਸਿਰਫ ਤੇ ਸਿਰਫ 690 ਰੁਪਏ, ਸਟਾਲ ਨਾਲ ਜੇ, ਬਹੁਤ ਸੋਹਣਾ ਗਰਮ ਸੂਟ ਜੇ ਪਸ਼ਮੀਨਾ ਦੇ ਵਿੱਚ। ਤੇ ਲਓ ਜੀ, ਕਰਿਓ ਚੈੱਕ, ਸੂਟ ਆ ਗਿਆ ਜੇ ਮਜੈਂਟਾ ਕਲਰ ਦਾ। ਇਹਦੇ ਵਿੱਚ ਕਲਰ ਤੁਹਾਨੂੰ ਗਾਜਰੀ ਲੱਗਣ ਡਿਆ, ਪਰ ਇਹ ਮਜੈਂਟਾ ਕਲਰ ਜੇ। ਮੈਂ ਕਲਰ ਤੁਹਾਨੂੰ ਬੋਲ ਬੋਲ ਕੇ ਦੱਸੀ ਜਾਂਦਾ, ਪਲੀਜ਼ ਇਸ ਗੱਲ ਦਾ ਖਿਆਲ ਕਰ ਲਿਓ। ਕਲਰ ਤੁਹਾਨੂੰ ਵੀਡੀਓ 'ਚ ਗਾਜਰੀ ਲੱਗਣ ਡਿਆ, ਪਰ ਇਹ ਮਜੈਂਟਾ ਕਲਰ ਦਾ ਸੂਟ ਜੇ, ਬਹੁਤ ਜ਼ਿਆਦਾ ਸੋਹਣਾ ਜੇ। ਕਲਰ ਤਾਂ ਬਹੁਤ ਪਿਆਰਾ ਹੈ, ਓਰੀਜਨਲ ਕਲਰ ਇਹਦਾ ਤੁਸੀਂ ਵੇਖਣਾ ਤਾਂ ਤੁਸੀਂ ਸ਼ਾਪ ਤੇ ਆਣ ਕੇ ਵਿਜ਼ਿਟ ਕਰ ਸਕਦੇ ਜੇ। ਫੈਬਰਿਕ ਨੂੰ ਆਪਣੇ ਹੱਥਾਂ ਦੇ ਵਿੱਚ ਲੈ ਕੇ ਤੇ ਪਸੰਦ ਕਰਕੇ ਹੀ ਤੁਸੀਂ ਬੁੱਕ ਕਰ ਸਕਦੇ ਜੇ, ਜੇ ਤੁਸੀਂ ਸ਼ਾਪ ਤੇ ਆਣ ਕੇ ਲੈਣਾ ਤਾਂ। ਆਨਲਾਈਨ ਮੰਗਾਉਣਾ ਤਾਂ ਮੰਗਾ ਸਕਦੇ ਜੇ ਤੁਸੀਂ ਸ਼ਿਪਿੰਗ ਫ੍ਰੀ ਦੇ ਨਾਲ ਜੇ ਆਲ ਓਵਰ ਇੰਡੀਆ ਦੇ ਵਿੱਚ। ਰੇਟ ਸਿਰਫ ਉਹੀ 690 ਰੁਪਈਆਂ ਦੇ ਨਾਲ। ਹਾਂਜੀ, ਇਹਦੇ ਵਿੱਚ ਨਾ ਦੋ ਡਿਜ਼ਾਈਨ ਆ, ਇੱਕ ਆਹ ਵਾਲਾ ਡਿਜ਼ਾਈਨ ਆ ਮਜੈਂਟਾ ਕਲਰ ਦੇ ਉੱਪਰ ਤੇ ਇੱਕ ਡਿਜ਼ਾਈਨ ਆ ਮੈਂ ਤੁਹਾਨੂੰ ਜਿਹੜਾ ਪਹਿਲਾਂ ਦਿਖਾ ਹਟਿਆ, ਇੱਕ ਇਹ ਡਿਜ਼ਾਈਨ ਹੈ ਇਹਦਾ। ਆ ਲਓ ਜੀ, ਤੇ ਕਲਰ ਸੇਮ ਹੀ ਨੇ ਦੋਵੇਂ, ਡਿਜ਼ਾਈਨ ਦਾ ਮਾਈਨਰ ਜਿਹਾ ਫਰਕ ਆ। ਜੇ ਮੇਰੇ ਕੋਲ ਆਹ ਪਹਿਲਾਂ ਖਤਮ ਹੋ ਗਿਆ ਤਾਂ ਮੈਂ ਆਹ ਭੇਜੂੰਗਾ, ਜੇ ਆਹ ਪਹਿਲਾਂ ਖਤਮ ਹੋ ਗਿਆ ਤਾਂ ਆਹ ਭੇਜੂੰਗਾ। ਕੁਆਲਿਟੀ ਸੇਮ ਹੈ, ਫੈਬਰਿਕ ਸੇਮ ਹੈ, ਕੱਪੜਾ ਸੇਮ ਹੈ, ਸਿਰਫ ਐਮਬ੍ਰੋਇਡਰੀ ਦਾ ਮਾਈਨਰ ਜਿਹਾ ਫਰਕ ਹੈ, ਕਲਰ ਕੰਟਰਾਸਟ ਸੇਮ ਨੇ। ਸ਼ਿਪਿੰਗ ਫ੍ਰੀ ਜੇ, ਰੇਟ 690 ਦੇ ਨਾਲ, ਸਟਾਲ ਨਾਲ ਜੇ। ਲਓ ਜੀ, ਇੱਕ ਹੋਰ ਸੋਹਣਾ ਜਿਹਾ ਸੂਟ ਆ ਗਿਆ ਜੇ ਵਾਈਨ ਸ਼ੇਡ ਦੇ ਉੱਤੇ। ਬਹੁਤ ਸੋਹਣਾ ਸੂਟ ਜੇ, ਇਹਦੇ ਵੀ ਘੇਰੇ ਤੇ ਵਰਕ ਜੇ, ਸਟਾਲ ਨਾਲ ਜੇ। ਤੇ ਜਿੱਦਾਂ ਮੈਂ ਤੁਹਾਨੂੰ ਦੱਸ ਹੀ ਦਿੱਤਾ ਹੈ ਕਿ ਅੱਜ ਮੇਰੇ ਨਾਲ ਵੀਰ ਨਹੀਂ ਹੈਗਾ ਮੇਰੇ ਨਾਲ ਵੀਡੀਓ ਬਣਾਉਣ ਵਾਸਤੇ, ਮੈਂ ਇਕੱਲਾ ਹੀ ਹਾਂ। ਤੇ ਇਹ ਕਰਕੇ ਨਾ ਇਦਾਂ ਦੀ ਵੀਡੀਓ ਐਕਸੈਪਟ ਕਰਿਓ ਜਿੱਦਾਂ ਦੀ ਵੀ ਬਣੂਗੀ ਅੱਜ। ਤੇ ਸੋ ਤੁਸੀਂ ਸੂਟ ਲੈ ਸਕਦੇ ਜੇ ਵਾਈਨ ਕਲਰ ਦੇ ਵਿੱਚ, ਸ਼ਿਪਿੰਗ ਫ੍ਰੀ, ਰੇਟ ਉਹੀ ਸੇਮ 690 ਰੁਪਈਆਂ ਦਾ। ਦੋ ਸੂਟ ਲੈਣੇ ਜੇ ਤੇ 1300 ਰੁਪਈਏ ਦੇ ਜੇ, ਸ਼ਿਪਿੰਗ ਫ੍ਰੀ ਦੇ ਵਿੱਚ ਜੇ। ਤੇ ਲਓ ਜੀ, ਚੈੱਕ ਕਰਿਓ, ਇੱਕ ਗਰਮ ਸੂਟ ਹੋਰ ਆਪਣੇ ਕੋਲ ਬਣ ਕੇ ਆ ਗਏ ਜੇ। ਇਹ ਸੂਟ ਤੁਸੀਂ ਲੈ ਸਕਦੇ ਜੇ ਆਪਣੇ ਕੋਲ 645 ਰੁਪਈਆਂ ਦੇ ਨਾਲ ਸਿਰਫ। ਫੈਬਰਿਕ ਵੇਖ ਸਕਦੇ ਜੇ ਸੂਟ ਦਾ ਤੁਸੀਂ ਕਿੰਨਾ ਸੋਹਣਾ ਆ, ਬਹੁਤ ਜ਼ਿਆਦਾ ਪਿਆਰਾ ਗਰਮ ਸੂਟ ਜੇ। ਤੇ ਵਰਕ ਜਿਹੜਾ ਜੇ ਆ ਤੁਸੀਂ ਵੇਖ ਸਕਦੇ ਜੇ, ਸਭ ਤੋਂ ਟ੍ਰੈਂਡਿੰਗ ਵਰਕ ਹੈ ਜਿਹੜਾ ਇਸ ਟਾਈਮ ਦੇ ਉੱਤੇ ਚੱਲਣ ਡਿਆ ਆ। ਇੰਸਟਾਗ੍ਰਾਮ ਦੇ ਉੱਤੇ ਵੀ ਤੁਸੀਂ ਵੇਂਹਦੇ ਹੋਵੋਗੇ, YouTube ਤੇ, Facebook ਤੇ, ਹਰ ਇੱਕ ਥਾਂ ਤੇ ਤੁਹਾਨੂੰ ਇਹ ਡਿਜ਼ਾਈਨ ਦੀਆਂ ਵੀਡੀਓ ਮਿਲ ਜਾਂਦੀਆਂ ਹੋਣਗੀਆਂ। ਮੈਂ ਵੀ ਥੋੜ੍ਹੇ ਦਿਨ ਪਹਿਲਾਂ ਪੋਸਟ ਕੀਤੀ ਸੀ ਵੀਡੀਓ, ਇਹਦੇ ਵਿੱਚ ਸੂਟ ਆਪਾਂ ਇੱਥੇ ਮਸ਼ੀਨ ਤੇ ਵੀ ਰੈਡੀ ਕੀਤਾ ਸੀ। ਇਹ ਆਪਣੇ ਰੈਡੀ ਹੋ ਕੇ ਆਏ ਆ ਬਣ ਕੇ, ਮਿਲ ਮੇਡ ਸੂਟ ਨੇ, ਬਹੁਤ ਸ਼ਾਨਦਾਰ। ਤੇ ਇਹਦਾ ਜਿਹੜਾ ਬਰ ਜੇ ਉਹ ਸੂਟ ਦਾ ਰਹਿੰਦਾ ਜੇ, ਛੋਟੇ ਬਰ ਦੇ ਵਿੱਚ ਆਉਂਦਾ ਜੇ। ਤੇ ਕੱਟ ਜਿਹੜੀ ਇਹਦੀ ਆਉਂਦੀ ਜੇ ਫੈਬਰਿਕ ਦੀ, ਉਹ ਕੋਈ 5.25, 5.5 ਦੇ ਕਰੀਬ ਆਉਂਦੀ ਆ। ਰੇਟ ਆਉਣਾ ਜੇ 645 ਰੁਪਏ, ਸ਼ਿਪਿੰਗ ਆਉਣੀ ਜੇ ਫ੍ਰੀ। ਇਹਦੇ ਘੇਰੇ ਤੇ ਵਰਕ ਜੇ, ਬਾਕੀ ਸੂਟ ਬਹੁਤ ਸ਼ਾਨਦਾਰ ਫੈਬਰਿਕ ਦੇ ਨਾਲ ਜੇ। ਰੇਟ ਆਉਣਾ ਜੇ 645 ਰੁਪਏ, ਬਿਨਾਂ ਸਟਾਲ ਤੋਂ ਜੇ ਤੇ ਬਿਨਾਂ ਦੁਪੱਟੇ ਤੋਂ ਜੇ। ਜਲਦੀ ਜਲਦੀ ਬੁੱਕ ਕਰ ਲਿਓ। ਕਲਰ ਇਹਦੇ ਵਿੱਚ ਤੁਹਾਨੂੰ ਮੈਂ ਦਿਖਾ ਦਿੰਦਾ ਸਾਰੇ ਹੀ। ਤੇ ਲਓ ਕਰਿਓ ਚੈੱਕ, ਇਹਦੇ ਵਿੱਚ ਦੂਸਰਾ ਕਲਰ ਆ ਗਿਆ ਜੇ ਆਪਣੇ ਕੋਲ। ਸੇਮ ਤੁਸੀਂ ਲੈ ਸਕਦੇ ਜੇ ਓਰੀਜਨਲ ਵੀਡੀਓ ਨਾਲ ਦਾ ਕਲਰ, ਜਿਹਦੇ ਵਿੱਚ ਬਹੁਤ ਸੋਹਣਾ ਘੇਰੇ ਤੇ ਵਰਕ ਮਿਲਣਾ ਤੁਹਾਨੂੰ ਤੇ ਸ਼ਿਪਿੰਗ ਮਿਲਣੀ ਆ ਫ੍ਰੀ। ਇਹਦੇ ਵਿੱਚ ਰੇਟ ਆਉਣਾ 645 ਰੁਪਏ, ਬਿਨਾਂ ਸਟਾਲ ਤੋਂ, ਬਿਨਾਂ ਦੁਪੱਟੇ ਤੋਂ। ਕੁਆਲਿਟੀ ਤੁਹਾਨੂੰ ਮੈਂ ਵਿਖਾ ਦਿੰਦਾ ਇਹਨਾਂ ਸੂਟਾਂ ਦੀ, ਬਕਾਇਦਾ ਬ੍ਰਾਂਡਿੰਗ ਦੀ ਕੁਆਲਿਟੀ ਮਿਲੂਗੀ ਤੁਹਾਨੂੰ, ਸਟੈਂਪਾਂ ਬਕਾਇਦਾ ਲੱਗੀਆਂ ਹੋਣਗੀਆਂ ਜੇ ਸੂਟਾਂ ਦੇ ਉੱਤੇ। ਤੇ ਰੇਟ ਜਿਹੜਾ ਜੇ ਇਹਦਾ ਤੁਹਾਨੂੰ ਸਿਰਫ ਤੇ ਸਿਰਫ ਮਿਲਣਾ ਜੇ 645 ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਸਿੰਗਲ ਸੂਟ ਵੀ ਭਾਵੇਂ ਤੁਸੀਂ ਇੱਕ ਬੁੱਕ ਕਰ ਲਿਓ, ਆਪਾਂ ਤੁਹਾਨੂੰ ਉਹ ਵੀ ਭੇਜਾਂਗੇ ਫ੍ਰੀ ਸ਼ਿਪਿੰਗ ਦੇ ਵਿੱਚ। ਤੇ ਕਰਿਓ ਚੈੱਕ, ਕਲਰ ਆ ਗਿਆ ਜੇ ਮਹਿੰਦੀ ਸ਼ੇਡ, ਬਹੁਤ ਸੋਹਣੀ ਸ਼ੇਡ ਜੇ, ਬਹੁਤ ਜ਼ਿਆਦਾ ਪਿਆਰਾ ਕਲਰ ਜੇ। ਕੰਟਰਾਸਟ ਤੁਸੀਂ ਵੇਖ ਸਕਦੇ ਜੇ, ਐਮਬ੍ਰੋਇਡਰੀ ਵਰਕ ਵੇਖ ਸਕਦੇ ਜੇ ਤੁਸੀਂ, ਵਰਕ ਦੀ ਸਫਾਈ ਚੈੱਕ ਕਰ ਸਕਦੇ ਜੇ, ਕੁਆਲਿਟੀ ਚੈੱਕ ਕਰ ਸਕਦੇ ਜੇ। ਇਹ ਤੁਹਾਨੂੰ ਮਿਲਣਾ ਜੇ ਬਿਨਾਂ ਦੁਪੱਟੇ ਤੋਂ, ਬਿਨਾਂ ਸਟਾਲ ਤੋਂ, ਬਕਾਇਦਾ ਬ੍ਰਾਂਡ ਦੀਆਂ ਸਟੈਂਪਾਂ ਦੇ ਨਾਲ, ਫੈਬਰਿਕ ਕੁਆਲਿਟੀ ਟੌਪ ਦੀ। ਰੇਟ ਆਉਣਾ ਜੇ ਇਹਦਾ ਸਿਰਫ 645 ਰੁਪਏ, ਸ਼ਿਪਿੰਗ ਫ੍ਰੀ ਦੇ ਵਿੱਚ ਜੇ ਆਲ ਓਵਰ ਇੰਡੀਆ ਦੇ ਨਾਲ। ਇਹ ਪਲੇਨ ਸੂਟ ਹੀ ਜਿਹੜਾ ਆ, ਪਲੇਨ ਸੂਟ ਹੀ ਬਾਜ਼ਾਰ ਦੇ ਵਿੱਚ 700-700 ਦਾ ਸੇਲ ਹੋਣ ਡਿਆ ਜੇ, ਆਪਾਂ ਤੁਹਾਨੂੰ ਵਰਕ ਕਰਾ ਕੇ ਦੇਣ ਡਏ ਆ ਸਿਰਫ ਤੇ ਸਿਰਫ 645 ਦੇ ਨਾਲ। ਇਹਦੇ ਵਿੱਚ ਜੇ ਆਪਾਂ ਬਾਜੂ ਵਰਕ ਐਡ ਕਰਾ ਦਈਏ ਨਾਲ ਤੇ ਇਹ ਸੂਟ ਜਿਹੜਾ ਜੇ ਰੇਂਜ ਪਲੱਸ ਹੋ ਜਾਂਦੀ ਆ, ਪਰ ਫਿਲਹਾਲ ਇਹਦੇ ਵਿੱਚ ਜਿਹੜਾ ਜੇ ਇਹ ਸਿਰਫ ਆਇਆ ਘੇਰੇ ਦਾ ਵਰਕ ਰੈਡੀ ਹੋ ਕੇ। ਰੇਟ ਆਇਆ ਜੇ 645 ਰੁਪਏ ਸਿਰਫ।
ਤੇ ਲਓ ਜੀ, ਕਲਰ ਚੈੱਕ ਕਰਿਓ ਜੀ, ਇੱਕ ਬਹੁਤ ਪਿਆਰਾ ਕਲਰ ਜੇ। ਇਹ ਕਲਰ ਦੀ ਸਭ ਤੋਂ ਵੱਧ ਡਿਮਾਂਡ ਆਉਂਦੀ ਸੀ ਤੇ ਇਹ ਮੈਂ ਗਰੁੱਪ ਦੇ ਵਿੱਚ ਫੋਟੋਆਂ ਪੋਸਟ ਕਰਕੇ ਪਤਾ ਨਹੀਂ ਆ ਕਿੰਨਾ ਕੁ ਸੂਟ ਜਿਹੜਾ ਜੇ ਆ ਮੈਂ ਸੇਲ ਕੀਤਾ ਸੀ। ਤੇ ਇਸ ਤੋਂ ਬਾਅਦ ਇਹਦੀ ਮੈਂ ਵੀਡੀਓ ਨਹੀਂ ਪਾਈ, ਉਦਾਂ ਸ਼ਾਰਟ ਵੀਡੀਓ ਵੀ ਨਹੀਂ ਪਾਈ ਇਹਦੀ ਮੈਂ ਕੋਈ ਵੀ। ਤੇ ਨਾਰਮਲ ਜਿਹੀ ਵੀਡੀਓ ਇਦਾਂ ਹੀ ਸੂਟਾਂ ਦੀ, ਜਿੱਦਾਂ ਆ ਖੁੱਲ੍ਹੇ ਨੇ, ਇਦਾਂ ਹੀ ਸੂਟ ਖੁੱਲ੍ਹੇ ਸੀ, ਮੈਂ ਵੀਡੀਓ ਪਾਈ ਸੀ। ਉਸੇ ਵੀਡੀਓ ਤੇ ਹੀ ਬਹੁਤ ਸਾਰਾ ਸਟਾਕ ਜਿਹੜਾ ਜੀ ਸੋਲਡ ਆਊਟ ਹੋ ਗਿਆ ਸੀ। ਕੁਝ ਕਸਟਮਰ ਸਾਡੇ ਕੋਲ ਉੱਥੇ ਸ਼ਾਪ ਤੋਂ ਲੈ ਕੇ ਗਏ ਸੀ। ਤੇ ਇਹ ਤੁਸੀਂ ਸੋਹਣਾ ਸੂਟ ਬੁੱਕ ਕਰ ਸਕਦੇ ਜੇ 645 ਰੁਪਈਆਂ ਦੇ ਨਾਲ, ਸੋਹਣੇ ਜਿਹੇ ਕਲਰ ਦੇ ਨਾਲ, ਕਿਉਂਕਿ ਇਹ ਕਲਰ ਦੀ ਡਿਮਾਂਡ ਹੀ ਬੜੀ ਜ਼ਿਆਦਾ ਆਈ ਸੀਗੀ ਤੇ ਇਹ ਆਪਾਂ ਤੁਹਾਡੇ ਲਈ ਰੈਡੀ ਕੀਤਾ ਆ। ਬਹੁਤ ਸੋਹਣਾ ਸਟੱਫ, ਪਸ਼ਮੀਨਾ ਗਰਮ ਸੂਟ, ਰੇਟ 645 ਰੁਪਈਏ, ਬਿਨਾਂ ਸਟਾਲ, ਬਿਨਾਂ ਦੁਪੱਟੇ ਤੋਂ। ਇਹਦੇ ਵਿੱਚ ਤੁਹਾਨੂੰ ਮੈਂ ਤਿੰਨ ਚਾਰ ਕਲਰ ਜਿਹੜੇ ਆ ਦਿਖਾ ਦਿੱਤੇ ਆ। ਤੇ ਉਹੀ ਗੱਲ ਫੇਰ ਮੈਂ ਬਾਰ-ਬਾਰ ਤੁਹਾਨੂੰ ਮੈਂ ਦੱਸਣ ਡਿਆ ਕਿ ਬਹੁਤ ਸੋਹਣਾ ਬ੍ਰਾਂਡਿੰਗ ਆ ਤੇ ਬਹੁਤ ਜ਼ਿਆਦਾ ਸੋਹਣਾ ਸੂਟ ਜੇ, ਬਹੁਤ ਜ਼ਿਆਦਾ ਪਿਆਰਾ ਸਟੱਫ ਜੇ। ਰੇਟ ਆਉਣਾ ਜੇ ਇਹਦਾ ਸਿਰਫ ਤੇ ਸਿਰਫ 645 ਰੁਪਈਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਲਓ ਜੀ, ਕਰਿਓ ਚੈੱਕ, ਇੱਕ ਪਿਆਰਾ ਜਿਹਾ ਕਲਰ ਹੈ ਜਿਹਦੇ ਵਿੱਚ ਤੁਸੀਂ ਵੇਖ ਸਕਦੇ ਜੇ, ਬਹੁਤ ਸੋਹਣਾ ਇਹ ਹੈਗਾ ਜੇ ਗਾਜਰੀ ਰੈੱਡ ਕਲਰ। ਤੇ ਇਹ ਤੁਹਾਨੂੰ ਸੂਟ ਮਿਲਣਾ ਆ, ਕਢਾਈ ਦਾ ਵਰਕ ਬਹੁਤ ਸੋਹਣਾ ਤੇ ਫੈਬਰਿਕ ਇਹਦਾ ਮਿਲਣਾ ਜੇ ਬਹੁਤ ਸੋਹਣੀ ਕਟਰਾਈਜ਼ ਦੇ ਵਿੱਚ ਜੇ, ਬਹੁਤ ਸੋਹਣਾ ਕੋਟਰੇਜ ਦਾ ਸੂਟ ਜੇ ਤੇ ਮੋਰ ਪੰਖੀਆ ਕਲਰ ਦੇ ਉੱਤੇ ਕਢਾਈ ਹੋਈ ਜੇ, ਨਾਲ ਇਹਦੇ ਵਿੱਚ ਬਹੁਤ ਸੋਹਣਾ ਵਰਕ ਤੁਸੀਂ ਚੈੱਕ ਕਰ ਸਕਦੇ ਜੇ ਮਸ਼ੀਨ ਦਾ। ਤੇ ਪੈਨਲ ਵਰਕ ਮਿਲਣਾ ਜੇ ਤੁਹਾਨੂੰ, ਲੈਂਥ ਦਾ ਕੋਈ ਇਸ਼ੂ ਨਹੀਂ ਜੇ। ਤੇ ਫੈਬਰਿਕ ਦੀ ਕੱਟ ਜਿਹੜੀ ਆਉਣੀ ਜੇ 3.5 ਮੀਟਰ ਦੀ ਆਉਣੀ ਜੇ ਵੱਡੇ ਬਰ ਦੀ। ਤੇ ਇਹਦੇ 'ਚ ਵੀਡੀਓ 'ਚ ਕਲਰ ਮਾਈਨਰ ਜਿਹਾ ਫਰਕ ਲੱਗਣ ਡਿਆ ਜੇ। ਇੱਕ ਸੂਟ ਹੈਗਾ ਜੇ ਗਾਜਰੀ ਰੈੱਡ, ਰੇਟ ਆਉਣਾ ਜੇ ਇਹਦਾ 745 ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਸਿੰਗਲ ਸੂਟ ਵੀ ਤੁਸੀਂ ਬੁੱਕ ਕਰ ਸਕਦੇ ਜੇ। ਇਹ ਫਰੰਟ ਤੇ ਵਰਕ ਆਉਣਾ ਜੇ ਇਹਦੇ, ਵੱਡੇ ਬਰ ਦੀ ਕੱਟ ਜੇ 3.5 ਮੀਟਰ ਦੀ, ਫ੍ਰੀ ਸ਼ਿਪਿੰਗ ਜੇ, ਬਿਨਾਂ ਸਟਾਲ ਤੋਂ, ਬਿਨਾਂ ਦੁਪੱਟੇ ਤੋਂ 745 ਰੁਪਈਆਂ ਦਾ ਸੂਟ ਜੇ। ਤੇ ਲਓ ਜੀ, ਕਰਿਓ ਚੈੱਕ, ਇੱਕ ਹੋਰ ਸੋਹਣਾ ਜਿਹਾ ਸੂਟ ਆ ਜਾਣਾ ਜੇ ਸੇਮ ਇਦਾਂ ਹੀ ਫਰੋਜੀ ਕਲਰ ਦਾ, ਲਾਈਟ ਫਰੋਜੀ ਕਲਰ ਜੇ ਸੂਟ ਦਾ, ਜਿਹਦੇ ਵਿੱਚ ਤੁਸੀਂ ਵਰਕ ਵੇਖ ਸਕਦੇ ਜੇ ਪਿੰਕ ਕਲਰ ਦੇ ਨਾਲ ਕੰਟਰਾਸਟ ਮਸਟਰਡ ਦਾ, ਨਾਲ ਇਹਦੇ ਵਿੱਚ ਬਹੁਤ ਸੋਹਣਾ ਵਰਕ ਜਿਹੜਾ ਜੇ ਤੁਹਾਨੂੰ ਮਿਲ ਜਾਣਾ ਥ੍ਰੈਡ ਦਾ, ਬਿਨਾਂ ਸਟਾਲ ਤੋਂ, ਬਿਨਾਂ ਦੁਪੱਟੇ ਤੋਂ। ਫੈਬਰਿਕ ਇਹ ਵੀ ਆ ਜਾਣਾ ਜੇ ਕੋਟਰਾਈਜ਼ ਦਾ, ਬਹੁਤ ਪਿਆਰਾ ਫੈਬਰਿਕ ਜੇ। ਰੇਟ ਆ ਜਾਣਾ ਜੇ 745 ਰੁਪਏ, ਸ਼ਿਪਿੰਗ ਫ੍ਰੀ ਦੇ ਨਾਲ ਜੇ। ਕਿਤੇ ਵੀ ਤੁਸੀਂ ਸਿੰਗਲ ਸੂਟ ਜਿਹੜਾ ਜੇ ਬੁੱਕ ਕਰ ਸਕਦੇ ਜੇ। ਲੈਂਥ ਨੂੰ ਲੈ ਕੇ ਕੋਈ ਇਸ਼ੂ ਨਹੀਂ ਇਹਦੇ ਵਿੱਚ। ਘੇਰੇ ਦੇ ਉੱਤੇ ਵਰਕ ਜੇ ਬਹੁਤ ਸੋਹਣਾ, ਘੇਰਾ ਵੀ ਇਹਦਾ ਜਿਹੜਾ ਜੇ 22 ਤੋਂ 24 ਰੈਡੀ ਹੋ ਜਾਂਦਾ ਜੇ। ਤੇ ਪੈਨਲ ਵਰਕ ਬਹੁਤ ਸੋਹਣਾ ਮਿਲਣਾ ਤੁਹਾਨੂੰ ਬਿਨਾਂ ਸਟਾਲ ਤੋਂ, ਬਿਨਾਂ ਦੁਪੱਟੇ ਤੋਂ 745 ਰੁਪਈਆਂ ਦੇ ਵਿੱਚ। ਤੇ ਆ ਵੀ ਕਰਿਓ ਚੈੱਕ, ਸੇਮ ਵਰਕ ਬਹੁਤ ਸੋਹਣਾ ਤੁਹਾਨੂੰ ਮਿਲ ਜਾਣਾ ਕਢਾਈ ਨਾਲ ਦਾ ਕੰਟਰਾਸਟ ਸੇਮ। ਤੇ ਲਓ ਜੀ, ਕਲਰ ਕਰਿਓ ਚੈੱਕ। ਕਲਰ ਸੂਟ ਦਾ ਜਿਹੜਾ ਹੈਗਾ ਜੀ, ਇਹ ਹੈਗਾ ਜੀ ਕੋਕ ਕਲਰ, ਕੋਕਾ ਕੋਲਾ ਕਲਰ। ਤੇ ਇਹ ਤੁਸੀਂ ਵੇਖ ਸਕਦੇ ਜੇ ਸਟੈਂਪਾਂ ਲੱਗੀਆਂ ਇਹਦੇ ਉੱਤੇ ਰਾਮਟੈਕਸ ਦੀਆਂ, ਸੈਲਫ ਦਾ ਹੈਗਾ ਜੇ ਇਹਦੇ ਵਿੱਚ ਬਹੁਤ ਸੋਹਣਾ ਗਰਮ ਸੂਟ ਪਸ਼ਮੀਨਾਂ ਦਾ, ਸੈਲਫ ਪ੍ਰਿੰਟ ਆ ਤੇ ਉੱਪਰ ਇਹਦੇ ਕਢਾਈ ਹੋਈ ਜੇ ਘੇਰੇ ਤੇ, ਵਰਕ ਬਹੁਤ ਸੋਹਣਾ ਤੁਸੀਂ ਵੇਖ ਸਕਦੇ ਜੇ। ਇਹਦਾ 22 ਤੋਂ 24 ਘੇਰਾ ਜਿਹੜਾ ਰੈਡੀ ਹੋ ਜਾਂਦਾ ਜੇ, 25 26 ਤੱਕ ਵੀ ਰੈਡੀ ਹੋ ਸਕਦਾ, ਕੋਈ ਪ੍ਰੋਬਲਮ ਨਹੀਂ ਗੀ। ਆਲ ਓਵਰ ਸੂਟ ਜੇ ਪਸ਼ਮੀਨਾ ਦਾ, ਪਿਓਰ ਰਾਮਟੈਕਸ ਦਾ ਬ੍ਰਾਂਡ ਦੇ ਵਿੱਚ। ਰੇਟ ਇਹਦਾ ਕੀ ਮਿਲਣਾ ਤੁਹਾਨੂੰ? ਸਿਰਫ ਤੇ ਸਿਰਫ 845 ਰੁਪਈਆਂ ਦਾ ਸੂਟ ਜੇ, ਜਿਹਦੇ ਵਿੱਚ ਸਾਰੇ ਸੂਟ ਤੇ ਵਰਕ ਮਿਲਣਾ ਹੈ, ਗਰਮ ਸੂਟ ਮਿਲਣਾ ਪਸ਼ਮੀਨਾ ਦਾ ਤੁਹਾਨੂੰ ਸਾਰਾ ਹੀ ਇਹ 845 ਰੁਪਈਆਂ ਦੇ ਨਾਲ।
ਤੇ ਆ ਲਓ ਜੀ, ਕਰਿਓ ਚੈੱਕ ਆ ਵੀ ਸੂਟ, ਕਢਾਈ ਬਹੁਤ ਸੋਹਣੀ ਜੇ, ਵਰਕ ਬਹੁਤ ਪਿਆਰਾ ਜੇ ਇਹਦਾ ਵੀ। ਇਹ ਵੀ ਤੁਸੀਂ ਲੈ ਸਕਦੇ ਜੇ ਰਾਮਟੈਕਸ ਦੇ ਬ੍ਰਾਂਡ ਦੇ ਉੱਤੇ ਗਰਮ ਸੂਟ ਪਸ਼ਮੀਨਾ ਦਾ, ਜਿਹਦੇ ਵਿੱਚ ਐਮਬ੍ਰੋਇਡਰੀ ਵਰਕ ਬਹੁਤ ਪਿਆਰਾ ਆਉਣਾ ਜੇ, ਸ਼ਿਪਿੰਗ ਫ੍ਰੀ ਆਉਣੀ ਜੇ ਆਲ ਓਵਰ ਇੰਡੀਆ ਦੇ ਵਿੱਚ। ਰੇਟ ਆਉਣਾ ਜੇ ਸਿਰਫ ਇਹਦਾ 845 ਰੁਪਏ। ਦੋ ਸੂਟ ਲੈਣੇ ਜੇ ਤੇ 1600 ਦੇ ਜੇ, ਸ਼ਿਪਿੰਗ ਫ੍ਰੀ ਜੇ। ਸਿੰਗਲ ਸੂਟ ਵੀ ਤੁਸੀਂ ਬੁੱਕ ਕਰ ਸਕਦੇ ਜੇ। ਦੋਵਾਂ ਸੂਟਾਂ ਦੇ ਉੱਤੇ ਸ਼ਿਪਿੰਗ ਫ੍ਰੀ ਆ, ਸਿੰਗਲ ਤੇ ਵੀ ਫ੍ਰੀ ਆ। ਸਿੰਗਲ 845 ਦਾ ਜੇ, ਦੋ ਲੈਂਦੇ ਜੇ ਤੇ 1600 ਦੇ ਜੇ, ਫ੍ਰੀ ਸ਼ਿਪਿੰਗ। ਬਿਨਾਂ ਸਟਾਲ ਤੋਂ ਜੇ, ਬਿਨਾਂ ਦੁਪੱਟੇ ਤੋਂ ਜੇ ਸੂਟ ਤੁਹਾਨੂੰ ਮਿਲਣਾ ਜੇ ਗਰਮ ਪਸ਼ਮੀਨਾ ਦਾ, ਬਹੁਤ ਸੋਹਣਾ ਫੈਬਰਿਕ ਜੇ ਰਾਮਟੈਕਸ ਬ੍ਰਾਂਡ ਦੇ ਵਿੱਚ। ਤੇ ਕਰਿਓ ਚੈੱਕ ਇੱਕ ਹੋਰ ਪਿਆਰਾ ਜਿਹਾ ਸੂਟ, ਇਹ ਵੀ ਆ ਜਾਣਾ ਜੇ ਸੇਮ ਪਸ਼ਮੀਨਾ ਦਾ ਸੂਟ ਰਾਮਟੈਕਸ ਦੇ ਉੱਤੇ। ਕਢਾਈ ਵੇਖ ਸਕਦੇ ਜੇ ਤੁਸੀਂ ਘੇਰੇ ਤੇ ਕਿੰਨੀ ਆ, ਬਹੁਤ ਜ਼ਿਆਦਾ ਸੋਹਣਾ ਵਰਕ ਹੈ ਇਹਦਾ। ਤੇ ਕਲਰ ਤੁਹਾਨੂੰ ਸੇਮ ਓਰੀਜਨਲ ਵੀਡੀਓ ਵਾਲਾ ਮਿਲ ਜਾਣਾ ਜੇ, ਗ੍ਰੇ ਬਲੈਕ ਜਿਹਾ ਕਲਰ ਜੇ। ਰੇਟ ਇਹਦਾ ਹੋਣਾ ਜੇ ਸਿਰਫ ਤੇ ਸਿਰਫ 845 ਰੁਪਏ, ਬਿਨਾਂ ਸਟਾਲ ਤੋਂ ਜੇ, ਬਿਨਾਂ ਦੁਪੱਟੇ ਤੋਂ ਜੇ। ਸੂਟ ਦਾ ਤੁਸੀਂ ਕਲਰ ਵੇਖ ਸਕਦੇ ਜੇ, ਕੁਆਲਿਟੀ ਚੈੱਕ ਕਰ ਸਕਦੇ ਜੇ। ਫੈਬਰਿਕ ਆਉਣਾ ਜੇ ਪਸ਼ਮੀਨਾ ਦਾ ਗਰਮ ਸੂਟ, ਪਿਓਰ ਪਸ਼ਮੀਨਾ ਦਾ ਰਾਮਟੈਕਸ ਬ੍ਰਾਂਡ ਦੇ ਵਿੱਚ ਸੂਟ ਜੇ, ਸ਼ਿਪਿੰਗ ਫ੍ਰੀ ਦੇ ਨਾਲ ਜੇ। ਰੇਟ 800 ਤੇ 45 ਰੁਪਏ ਜੇ ਸਿਰਫ ਇਹਦਾ। ਤੇ ਲਓ ਜੀ, ਕਰਿਓ ਇੱਕ ਹੋਰ ਸੋਹਣਾ ਜਿਹਾ ਕਲਰ ਚੈੱਕ, ਜਿਹਦੇ ਵਿੱਚ ਸੇਮ ਆ ਜਾਣਾ ਵਰਕ ਐਮਬ੍ਰੋਇਡਰੀ ਘੇਰੇ ਦੇ ਉੱਤੇ। ਤੇ ਇਧਰੋਂ ਤੁਸੀਂ ਸਟੈਂਪ ਇਹਦੀ ਚੈੱਕ ਕਰ ਲਓ। ਆ ਲਓ ਜੀ, ਰਾਮਟੈਕਸ ਦੇ ਵਿੱਚ ਆ ਗਿਆ ਜੇ ਸੂਟ, ਬਹੁਤ ਸੋਹਣਾ ਫੈਬਰਿਕ ਜੇ, ਬਹੁਤ ਪਿਆਰੀ ਕੁਆਲਿਟੀ ਜੇ। ਰੇਟ ਆਉਣਾ ਜੇ ਇਹਦਾ 800 ਤੇ 45 ਰੁਪਏ, ਸ਼ਿਪਿੰਗ ਫ੍ਰੀ ਜੇ, ਬਿਨਾਂ ਸਟਾਲ ਤੋਂ ਜੇ, ਬਿਨਾਂ ਦੁਪੱਟੇ ਤੋਂ ਜੇ। ਸਿੰਗਲ ਸੂਟ ਤੁਸੀਂ ਬੁੱਕ ਕਰ ਸਕਦੇ ਜੇ, ਦੋ ਬੁੱਕ ਕਰਨੇ ਜੇ ਤੇ 800 ਰੁਪਏ ਦੇ ਦੋ ਜੇ ਸੇਮ ਇਹਦੇ ਨਾਲ ਦੇ ਸੂਟ। ਜੇ ਤੁਸੀਂ ਹੋਰ ਕੋਈ ਇਹਦੇ ਨਾਲ ਐਡ ਕਰਨਾ ਆ ਤਾਂ 50-50 ਰੁਪਏ ਲੈਸ ਕਰ ਲਿਓ, ਤੁਸੀਂ ਆਪੇ ਹੀ ਆਪਣੇ ਹਿਸਾਬ ਨਾਲ ਐਡਜਸਟ ਕਰ ਲਿਓ, ਨਹੀਂ ਤੇ ਮੈਨੂੰ ਪੁੱਛ ਲਿਓ, ਮੈਂ ਤੁਹਾਨੂੰ ਰੇਟ ਬਣਾ ਕੇ ਭੇਜ ਦੂੰਗਾ। ਸ਼ਿਪਿੰਗ ਫ੍ਰੀ ਜੇ, ਕਿਤੇ ਵੀ ਤੁਸੀਂ ਸਿੰਗਲ ਸੂਟ ਬੁੱਕ ਕਰ ਸਕਦੇ ਜੇ। ਇਹਦਾ ਰੇਟ ਆਉਣਾ ਜੇ 845 ਰੁਪਏ। ਤੇ ਲਓ ਜੀ, ਇੱਥੇ ਕਰਦੇ ਆ ਵੀਡੀਓ ਦੀ ਸਮਾਪਤੀ। ਸੂਟ ਮੈਂ ਤੁਹਾਨੂੰ ਦਿਖਾਤੇ ਆ ਸਾਰੇ, ਬੜੇ ਸੋਹਣੇ ਸੋਹਣੇ ਨੇ, ਜਲਦੀ ਜਲਦੀ ਬੁੱਕ ਕਰ ਲਿਓ। ਸ਼ਿਪਿੰਗ ਜਿਹੜੀ ਜੇ ਉਹ ਤੁਹਾਨੂੰ ਪਤਾ ਇਹਦੇ ਵਿੱਚ ਫ੍ਰੀ ਆ। ਤੇ ਸਿੰਗਲ ਸੂਟ ਜਿੱਦਾਂ ਮੈਂ ਤੁਹਾਨੂੰ ਦੱਸਿਆ ਸੀ ਕਿ ਇੱਕ ਸਪੋਜ਼ ਕਰੋ 450 ਦਾ, ਦੋ 800 ਦੇ। ਜੇ ਤੁਸੀਂ ਇੱਕ 545 ਵਾਲਾ, 645 ਵਾਲਾ, 745 ਵਾਲਾ ਜਾਂ ਫਿਰ 845 ਵਾਲਾ ਕੋਈ ਵੀ ਐਡ ਕਰਦੇ ਜੇ ਤੇ ਉਹ 'ਚੋਂ 45, 45 45 ਰੁਪਏ ਲੈਸ ਕਰੀ ਜਾਇਓ ਦੋ ਸੂਟਾਂ ਦੇ ਪਿੱਛੇ। ਸ਼ਿਪਿੰਗ ਫ੍ਰੀ ਦਊਂਗਾ ਤੁਹਾਨੂੰ। ਤੇ ਸਿੰਗਲ ਸੂਟ ਦੀ ਬੁਕਿੰਗ ਜਿਹੜੀ ਆ ਉਹ ਵੀ ਅਵੇਲੇਬਲ ਆ, ਕੈਸ਼ ਔਨ ਡਿਲੀਵਰੀ ਜਿਹੜੀ ਜੇ ਉਹ ਨਹੀਂ ਹੈਗੀ। ਤੇ ਬਾਕੀ ਫਿਰ ਨਵੇਂ ਸੂਟਾਂ ਦੇ ਨਾਲ ਮਿਲਾਂਗੇ ਤੁਹਾਨੂੰ, ਇੱਥੇ ਬੁਲਾਉਂਦੇ ਹਾਂ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।